ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜਿਵੇਂ ਆਪ ਸਾਰਿਆਂ ਨੂੰ ਪਤਾ ਕਿ ਅੱਜ ਰੱਖੜੀ ਦਾ ਤਿਉਹਾਰ ਹੈ ਤੇ PRABH ASHRAM (HARCHOWAL) ਵਿਖੇ ਆਸ਼ਰਮ ਦੇ ਸਮੂਹ ਪਰਿਵਾਰ ਦੇ ਮੈਂਬਰਾਂ ਨੇ ਰਲ ਕੇ ਇਸ ਦਿਹਾੜੇ ਨੂੰ ਮਨਾਇਆ। ਸਾਰੀਆਂ ਜਿਹੜੀਆਂ ਆਸ਼ਰਮ ਦੇ ਵਿੱਚ ਬੀਬੀਆਂ ਭੈਣਾਂ ਨੇ, ਉਹਨਾਂ ਨੇ ਸਾਰੇ ਵੀਰਾਂ ਨੂੰ, ਬਜ਼ੁਰਗਾਂ ਨੂੰ ਰੱਖੜੀਆਂ ਬੰਨ੍ਹੀਆਂ ਨੇ। ਆਪਸ ਦੇ ਵਿੱਚ ਇਹ ਰਲ ਮਿਲ ਕੇ ਜਿਹੜਾ ਦਿਹਾੜਾ ਮਨਾਉਣ ਦਾ ਜੋ ਕਾਰਨ ਹੈ ਕਿ ਜਿੰਨੇ ਵੀ ਆਸ਼ਰਮ ਪਰਿਵਾਰ ਦੇ ਜਿਹੜੇ ਮੈਂਬਰ ਨੇ, ਇਹ ਅਲੱਗ-ਅਲੱਗ ਜਗ੍ਹਾ ਤੋਂ ਆਏ ਹੋਏ ਨੇ। ਅਤੇ ਜਿਵੇਂ ਆਪ ਨੂੰ ਪਤਾ, ਆਸ਼ਰਮ ਦੇ ਵਿੱਚ ਦੁਖੀ, ਮਜਬੂਰ, ਬੇਸਹਾਰਾ ਮਨੁੱਖ ਜਿਹੜਾ ਉਹੀ ਆਉਂਦਾ ਹੈ ਇੱਥੇ, ਕਿਉਂਕਿ ਜਿਸ ਦਾ ਕੋਈ ਨਹੀਂ ਹੈ ਜਾਂ ਜਿਸਨੂੰ ਕੋਈ ਸਾਂਭਣ ਵਾਲਾ ਨਹੀਂ ਹੈ ਜਾਂ ਜਿਸ ਦੀ ਕੋਈ ਸਾਂਭ ਸੰਭਾਲ ਨਹੀਂ ਕਰਦਾ, ਉਹੀ ਮਨੁੱਖ ਇਸ ਸਾਂਝੇ ਪਰਿਵਾਰ ਦੇ ਵਿੱਚ ਸ਼ਾਮਲ ਹੁੰਦੇ ਨੇ। ਅਤੇ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਇਹਨਾਂ ਨੂੰ ਕੋਈ ਵੀ ਕਮੀ ਮਹਿਸੂਸ ਨਾ ਹੋਣ ਦਿੱਤੀ ਜਾਵੇ, ਕਿਉਂਕਿ ਕੋਈ ਵੀ ਇਹਨਾਂ ਦੇ ਪਿੱਛੇ ਜਾਂ ਤਾਂ ਹੈ ਨਹੀਂ ਪੁੱਛਣ ਗਿੱਛਣ ਵਾਲਾ, ਅਤੇ ਜੇ ਹੈ ਵੀ ਨਹੀਂ ਤਾਂ ਉੱਦਾਂ ਨਹੀਂ ਆ ਕੇ ਪੁੱਛਦੇ ਕਿਸੇ ਨੂੰ। ਸੋ ਬੜਾ ਅੱਛਾ ਲੱਗਿਆ ਸਾਰਿਆਂ ਨੂੰ, ਖੁਸ਼ੀ ਦਾ ਮਾਹੌਲ ਸੀਗਾ, ਸਾਰਿਆਂ ਨੇ ਇੱਕ ਦੂਸਰੇ ਨੂੰ ਰੱਖੜੀ ਬੰਨ੍ਹੀ। ਆਸ਼ਰਮ ਦੇ ਵਿੱਚ ਸੇਵਾਦਾਰ ਪਰਿਵਾਰ ਨੇ ਰਲ ਮਿਲ ਕੇ, ਬੱਚੀਆਂ ਨੇ ਇਹ ਸਾਰੀ ਸੇਵਾ ਨਿਭਾਈ ਹੈ। ਉਹਨਾਂ ਨੇ ਆਪਣੇ ਹੱਥੀਂ ਘਰ ਦੇ ਵਿੱਚ ਹੀ ਮਠਿਆਈ ਬਣਾਈ ਅਤੇ ਤਾਂ ਕਿ ਬਾਹਰ ਦੀਆਂ ਮਠਿਆਈਆਂ ਖਾ ਕੇ ਬਜ਼ੁਰਗ ਬਿਮਾਰ ਨਾ ਹੋ ਸਕਣ। ਸੋ ਇਸ ਕਰਕੇ ਉਪਰਾਲਾ ਕੀਤਾ, ਬੱਚਿਆਂ ਨੇ ਘਰ ਦੇ ਵਿੱਚ ਹੀ ਮਠਿਆਈ ਬਣਾਈ ਅਤੇ ਬੜਾ ਖੁਸ਼ੀ ਦਾ ਇੱਕ ਮਾਹੌਲ ਸੀ, ਸਾਰਿਆਂ ਨੂੰ ਬਹੁਤ ਖੁਸ਼ੀ ਮਿਲੀ, ਕਿਉਂਕਿ ਕਿਤੇ ਨਾ ਕਿਤੇ ਜਿਹੜੀ ਹੈ ਘਾਟ ਮਹਿਸੂਸ ਹੁੰਦੀ ਰਹਿੰਦੀ ਹੈ ਪਰਿਵਾਰ ਦੀ। ਸੋ ਅਸੀਂ ਚਾਹੁੰਦੇ ਹਾਂ ਕਿ ਮਹਿਸੂਸ ਨਾ ਹੋਵੇ, ਉਹਦੇ ਕਰਕੇ ਸਾਰਾ ਅਸੀਂ ਰਲ ਕੇ ਪ੍ਰਬੰਧ ਕੀਤਾ ਹੈ। ਸੋ ਚਾਹੀਦਾ ਤਾਂ ਇਹ ਹੈ ਕਿ ਆਪ ਸਾਰੇ ਭੈਣ ਭਰਾ ਵੀ ਰਲ ਮਿਲ ਕੇ ਆ ਕੇ ਸਹਿਯੋਗ ਕਰੋ, ਇਹਨਾਂ ਬਜ਼ੁਰਗਾਂ ਦੇ ਨਾਲ ਦੁੱਖ ਸੁੱਖ ਵੰਡਾਓ, ਕਿਉਂਕਿ ਇਹ ਕਿਤੇ ਨਾ ਕਿਤੇ ਸਾਡੇ ਹੀ ਸਮਾਜ ਦਾ ਇੱਕ ਹਿੱਸਾ ਨੇ ਅਤੇ ਸਾਡਾ ਸਮਾਜਿਕ ਤੌਰ 'ਤੇ ਇਹ ਫਰਜ਼ ਵੀ ਬਣਦਾ ਕਿ ਅਸੀਂ ਇਹਨਾਂ ਨੂੰ ਕਿਸੇ ਤਰ੍ਹਾਂ ਦੀ ਕਮੀ ਮਹਿਸੂਸ ਨਾ ਹੋਣ ਦਈਏ। ਸੋ ਇਸ ਤਰ੍ਹਾਂ ਦੇ ਉਪਰਾਲੇ ਕਰਦੇ ਰਹਿਣਾ ਚਾਹੀਦਾ। ਔਰ ਸਾਡੇ ਕਾ ਤੁਸੀਂ ਦੇਖ ਸਕਦੇ ਹੋ, ਮਾਤਾ ਜੀ ਭਾਵੁਕ ਹੋ ਗਏ। ਇਹਨਾਂ ਨੂੰ ਪਿੱਛੇ ਜੋ ਵੀ ਪਰਿਵਾਰ ਹੈਗਾ, ਲੇਕਿਨ ਪੁੱਛਣ ਗਿੱਛਣ ਵਾਲਾ ਕੋਈ ਨਹੀਂ। ਸੋ ਮਨ ਭਰਿਆ ਹੈ ਕਿ ਅੱਜ ਦਾ ਦਿਨ ਜਿਹੜਾ ਭੈਣਾਂ ਭਰਾਵਾਂ ਦਾ ਬੜਾ ਖਾਸ ਦਿਨ ਹੁੰਦਾ। ਸੋ ਇੱਕ ਦੂਸਰੇ ਨੂੰ ਯਾਦ ਕੀਤਾ ਜਾਂਦਾ, ਮਿਲ ਕੇ ਖੁਸ਼ੀ ਵੰਡੀ ਜਾਂਦੀ ਹੈ।
ਤੇ ਪਰ ਚਲੋ, ਜਿੰਨਾ ਹੋ ਸਕਦਾ ਅਸੀਂ ਰਲ ਮਿਲ ਕੇ ਇਸ ਦੁੱਖ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰੀਦੀ ਹੈ। ਸੋ ਆਪ ਵੇਖ ਸਕਦੇ ਹੋ ਕਿਸ ਤਰ੍ਹਾਂ ਇਹ ਸਾਰਾ ਪਰਿਵਾਰ ਆਪਸ ਦੇ ਵਿੱਚ ਰਲ ਮਿਲ ਕੇ ਖੁਸ਼ੀ ਨੂੰ ਵੰਡ ਰਿਹਾ, ਇੱਕ ਦੂਸਰੇ ਦੇ ਨਾਲ ਸਾਂਝਾ ਕਰ ਰਿਹਾ। ਸੋ ਆਪ ਸਭ ਨੇ ਦੁਆਵਾਂ ਕਰਨੀਆਂ, ਅਸੀਸਾਂ ਦੇਣੀਆਂ ਕਿ ਇਹ ਪਰਿਵਾਰ ਇਸੇ ਤਰ੍ਹਾਂ ਹੀ ਹੱਸਦਾ ਖੇਡਦਾ ਰਹੇ।
ਚਲੋ, ਇੱਕ ਆ ਦੋਨੇ ਬੰਨ ਦਿੰਦੇ ਆ।
ਆ ਖਵਾ ਦੋ।
ਆ ਮਿੱਠਾ ਖਵਾ ਦੋ।
ਲੈ ਬਾਪੂ, ਖਾ ਲਾ ਭੈਣ ਦੇ ਹੱਥੋਂ।
ਆ ਲਓ। ਨਹੀਂ, ਹੋਰ ਦੇ।
ਹੱਥ 'ਚ ਦੇ ਦੋ।
ਆ ਲਓ।
ਬਾਪੂ, ਫੜ ਲੈ।
ਆ ਫੜ।
ਉਹ ਦੋਨੇ ਬੰਨ ਦਿੰਦੀਆਂ ਨੇ।
ਉਹ ਕਹਿੰਦੇ ਨਹੀਂ ਬੰਨਣੀ।
ਤੇਰਾ ਮਾਤਾ।
ਜਾਂ ਬੰਨ ਦਿੰਦੇ ਆ ਨਾ ਨਾ ਬੰਨ ਦਿੰਦੇ ਆ।
ਤੁਸੀਂ ਆ ਜਾਓ ਇੱਧਰ, ਆ ਜਾਓ ਇੱਧਰ। ਬਾਪੂ, ਹੱਥ ਕਰ ਇੱਧਰ ਨੂੰ।
ਕਿੱਥੇ ਹੀ ਗੰਢ ਬੰਨਣੀ ਆ।
ਇੱਧਰ ਹੋ ਜਾਓ ਨਾਲ।
ਇੱਕ ਗੱਠ ਉਹ ਮਾਰ ਦਿੰਦੇ, ਬਾਕੀ ਇੱਕ ਗੱਠ ਤੁਸੀਂ।
ਇੱਕ ਗੰਢ
ਇੱਕ ਤੁਸੀਂ ਮਾਰ ਦਿਓ, ਇੱਕ ਉਹ ਮਾਰ ਦਿੰਦੇ।
ਗੰਢ।
ਹਾਂਜੀ।